ਉੱਥੇ ਹੀ ਢੇਰੀ ਕਰ ਜਾਂਦੇ ਨੇ। ਗੱਜ ਕੇ ਆਖੋ ਸਤਨਾਮ। ਇਹ ਕੌਮ ਹੈ ਜਿਹੜੀ ਕਦੇ ਮਿਟਣ ਵਾਲੀ ਨਹੀਂ, ਸਵਾ ਸਵਾ ਲੱਖ ਦੇ ਨਾਲ ਲੜਨ ਵਾਲੀ ਹੈ। ਮੱਸੇ ਰੰਗੜ ਨੇ ਅਟੈਕ ਕੀਤਾ, ਮੱਸੇ ਰੰਗੜ ਨੇ ਸਾਡੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਤੰਬਾਕੂ ਹੁੱਕਾ ਵਰਤਣ ਦੀ ਕੋਸ਼ਿਸ਼ ਕੀਤੀ ਤੇ ਅਯਾਸ਼ਪਣੇ ਕੀਤੇ, ਨਾਚ ਕੀਤੇ ਤੇ ਇੱਕ ਸੌ ਤਰਵੰਜਵੇਂ ਦਿਨ ਦਾ ਸੂਰਜ ਨਹੀਂ ਚੜ੍ਹਿਆ। ਇੰਦਰਾ ਗਾਂਧੀ ਨੂੰ ਇੱਕ ਸੌ ਤਰਵੰਜਵੇਂ ਦਿਨ ਦਾ ਸੂਰਜ ਨਹੀਂ ਚੜ੍ਹਿਆ, ਅਬਦਾਲੀ ਨੂੰ ਇੱਕ ਸੌ ਤਰਵੰਜਵੇਂ ਦਿਨ ਦਾ ਸੂਰਜ ਨਹੀਂ ਚੜ੍ਹਿਆ। ਜਦੋਂ ਤੁਸੀਂ ਇਤਿਹਾਸ ਨੂੰ ਦੇਖੋਗੇ, ਪੜਚੋਲ ਕਰੋਗੇ, ਜਿਹੜੇ ਜਿਹੜੇ ਨੇ ਸਿੱਖ ਕੌਮ ਦੇ ਨਾਲ ਮੱਥਾ ਲਾਇਆ, ਹਰਮੰਦਰ ਸਾਹਿਬ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ, ਅਕਾਲ ਤਖਤ ਸਾਹਿਬ ਤੇ ਚੜ੍ਹ ਕੇ ਆ ਗਿਆ, ਇੱਕ ਸੌ ਤਰਵੰਜਵੇਂ ਦਿਨ ਦਾ ਸੂਰਜ ਉਹਦੇ ਲਈ ਜੇ ਚੜ੍ਹਨ ਲੱਗਿਆ ਤਾਂ ਚੜ੍ਹਨ ਤੋਂ ਪਹਿਲਾਂ ਉਹਨੂੰ ਨਰਕ ਧਾਮ ਨੂੰ ਪਹੁੰਚਾ ਗਿਆ। ਗੱਜ ਕੇ ਆਖੋ ਸਤਨਾਮ। ਅੱਜ ਲੋੜ ਹੈ।